ਲਵਲੀ ਨੇ ਕੀ ਕਹਿਣਾ ਵਾ, ਉਹਦੇ ਨਾਲ ਤਾਂ ਮੇਰੀ ਗੱਲ ਹੋਈ ਨੀ ਗੀ। ਕੋਈ ਗੱਲ ਨਹੀਂ, ਹੁਣ ਮੈਂ ਗੱਲ ਕਰਦੀ ਆ ਲਵਲੀ ਨਾਲ ਵੀ।
ਪੁੱਛਾਂ ਉਹਦੀ ਵੀ ਸਲਾਹ ਲੈ, ਕੀ ਕਹਿੰਦਾ।
ਚਲੋ ਕੋਈ ਨਹੀਂ, ਜਾਨੀ ਆ ਪੁੱਛ।
ਸਲਾਹ ਮਸਲਾ ਤੇ ਕਿੰਨਾ ਕਰ ਲੈਣਾ ਸੀ ਪਹਿਲਾਂ। 25 ਤਰੀਕ ਆਪਣੇ ਕੋਲੋਂ ਹੀ ਰੱਖਤੀ ਆ।
ਨਹੀਂ, ਕੁੜੀ ਵਾਲਿਆਂ ਨਾਲ ਸਲਾਹ ਕਰਕੇ ਹੀ ਰੱਖਿਆ ਵਾ ਕਿ।
ਕੁੜੀ ਵਾਲਿਆਂ ਨਾਲ ਕੀਤੀ ਤੇ ਤੁਸੀਂ ਸਾਡੇ ਨਾਲ ਕੀਤੀ ਸਾਰਿਆਂ ਨਾਲ?
ਪੁੱਤ, ਸਾਰਿਆਂ ਨਾਲ ਕੀਤੀ, ਤੂੰ ਤੇ ਘਰ ਹੀ ਨਹੀਂ ਖਲੋਂਦਾ।
ਮਾਤਾ, ਉਹਦੇ ਵਾਰੀ ਤੁਸੀਂ ਕਹਿਣ ਦੇ ਪੈਲਸ ਕਰਨਾ ਵਾ ਤੇ ਸਾਡੇ ਵਾਰੀ ਤੁਸੀਂ ਕੀਤਾ ਨਹੀਂ। ਨਾਲੇ ਜਦੋਂ ਇਹਦੀ ਘਰ ਦੀ ਆ ਗਈ, ਫਿਰ ਘਰਦਿਆਂ ਨੇ ਕਹਿਣਾ ਵਾ ਵੀ ਅੱਧਾ ਹਿੱਸਾ ਉਹਦਾ ਵੀ ਬਣਦਾ, ਤੇ ਮੈਂ ਤੇ ਇਹ ਕੰਮ ਹੋਣ ਨਹੀਂ ਗਾ ਦੇਣਾ। ਘਰ ਦੇ ਵਿੱਚੋਂ ਨਹੀਂ ਇਹਨੂੰ ਕੁਛ ਵੀ ਮਿਲਦਾ, ਤੇ ਜਿਹੜਾ ਪੈਲੀ ਬੰਨਾ ਵਾ ਉਹ ਵੀ ਸਾਰਾ ਮੈਂ ਹੀ ਰੱਖੂੰਗਾ।
ਜਿਹੜੇ ਨੌਂਗੇ ਨਾਂਗੇ ਆ ਨਾ, ਉਹ ਵੀ ਬੰਦ ਵਾ। ਵੇਖ ਪੁੱਤ, ਧੀ ਵਾਲਿਆਂ ਦਾ ਅੱਗੇ ਬੜਾ ਖਰਚਾ ਹੁੰਦਾ ਵਾ।
ਉਹ ਸਮਾਨ ਲਿਆਂਦਾ ਵਾ? ਤੇ ਜੇ ਕੋਈ ਪੁੱਛੂਗਾ ਨਾ ਕਿੱਧਰ ਆਇਆ ਸੀ, ਕਹੀਂ ਕੰਮ ਹੀ ਮੈਨੂੰ। ਉਹ ਚੱਲ, ਜਿਹੜਾ ਕੰਮ ਇਹਨਾਂ ਕੋਲ ਨਹੀਂ ਨਾ ਹੋਇਆ, ਹੁਣ ਇਹਨਾਂ ਨੂੰ ਮੈਂ ਕਰਕੇ ਦੱਸੂਗਾ। ਬਾਹਰ ਵੀ ਨਿਕੰਮੇ ਰਹੇ ਤੇ ਇੱਥੇ ਵੀ ਨਿਕੰਮੇ ਰਹੇ। ਜੋਬਨ, ਲੈ ਚਾਹ ਤੇ ਪੀ ਹਾਂ, ਤੇ ਫੇਰ ਜਾਂਦੇ ਆ। ਹੈਂ?
ਬਿਲਕੁਲ।
ਆਹੋ।